ਅੱਜ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਪੰਜਾਬ ਬਚਾਓ ਜਿਹੜੀ ਯਾਤਰਾ ਕੱਢੀ ਆ, ਇਹਦੇ ਵਿੱਚ ਬਹੁਤ ਭਾਰੀ ਉਤਸ਼ਾਹ ਵੇਖਣ ਨੂੰ ਮਿਲਿਆ ਜੀ। ਲੋਕਾਂ 'ਚ ਬਹੁਤ ਖੁਸ਼ੀ ਦੀ ਲਹਿਰ ਆ, ਸਾਰਾ ਇਲਾਕਾ ਹੀ ਬਹੁਤ ਖੁਸ਼ ਆ ਜੀ। ਅੱਜ ਅਟਾਰੀ ਹਲਕੇ ਤੋਂ ਪਹਿਲਾ ਦਿਨ ਸ਼ੁਰੂ ਕੀਤਾ ਜੀ, ਇੱਥੋਂ ਰਾਜਾ ਸਾਂਸੀ ਜਾਵਾਂਗੇ ਜੀ, ਉੱਥੇ ਜਾ ਕੇ ਸਮਾਪਤੀ ਹੋਊਗੀ ਜੀ। ਬਹੁਤ ਵਧੀਆ ਉਤਸ਼ਾਹ ਮਿਲਿਆ ਜੀ।
ਦੇਖੋ, ਜੋ ਦੋ ਸਾਲਾਂ ਦੇ ਵਿੱਚ ਇਹ ਸਰਕਾਰ ਨੇ ਜੋ ਜੁਮਲੇ, ਜੋ ਧੋਖਾ, ਜੋ ਲਾਰੇ ਲਾਏ ਸੀਗੇ, ਉਹਦਾ ਇੱਕ ਨਾ ਇੱਕ ਦਿਨ ਅੰਤ ਹੋਣਾ ਸੀਗਾ। ਸੋ ਅੱਜ ਉਹ ਦਿਨ ਜਿਹੜਾ ਆ ਉਹ ਚੜ੍ਹ ਆਇਆ। ਲੋਕ ਮੁੜ ਕੇ Shiromani Akali Dal ਨੂੰ ਯਾਦ ਕਰਕੇ ਨਾਲ ਮੁਹਾਰ ਤੁਰ ਪਏ ਨੇ।
ਅੱਜ ਬੜਾ ਉਤਸ਼ਾਹ ਹੈ ਪੰਜਾਬੀਆਂ ਦੇ ਵਿੱਚ। ਸਰਦਾਰ Sukhbir Singh Badal ਜੀ ਨੇ ਜਿਹੜੀ ਇਹ ਯਾਤਰਾ ਦੀ ਸ਼ੁਰੂਆਤ ਕੀਤੀ ਹੈ, ਮੈਂ ਸਮਝਦਾ ਕਿ Punjab ਦੇ ਜੇ ਦਰਦੀ ਹੈ ਨਾ ਮੁੱਖ ਤੌਰ ਤੇ, ਤੇ Shiromani Akali Dal Punjab ਦੀ ਖੇਤਰੀ ਪਾਰਟੀ ਹੈ। ਭਗਵੰਤ ਮਾਨ ਸਰਕਾਰ ਨੇ ਮੁਲਾਜ਼ਮਾਂ ਨੂੰ ਡੰਡੇ ਮਾਰੇ, ਇੱਥੋਂ ਤੱਕ ਕਿ ਸਾਡੀਆਂ ਧੀਆਂ ਭੈਣਾਂ ਦੀਆਂ ਚੁੰਨੀਆਂ ਉਤਾਰ ਦਿੱਤੀਆਂ। ਜਿੰਨੇ ਵਾਅਦੇ ਕੀਤੇ ਸੀ, ਭਾਵੇਂ ਉਹ ਪੁਰਾਣੀ ਪੈਨਸ਼ਨ ਦਾ ਸੀ ਚਾਹੇ ਨੌਕਰੀਆਂ ਦਾ ਸੀ, ਕਿਸੇ ਇੱਕ ਨੂੰ ਵੀ ਬੱਚੇ ਨੂੰ ਨੌਕਰੀ ਨਹੀਂ ਦਿੱਤੀ ਗਈ।
ਤੁਸੀਂ ਵੇਖਿਆ ਵੀ ਕਿੱਦਾਂ ਜੋਸ਼ ਹੈ ਲੋਕਾਂ 'ਚ। Punjab ਨੂੰ ਬਚਾਉਣਾ ਕੇਂਦਰ ਦੀਆਂ ਸ਼ਕਤੀਆਂ ਤੋਂ, ਜਿਹੜੀਆਂ ਦਿੱਲੀ 'ਚ ਬੈਠੀਆਂ ਆ, ਜਿਹੜੀਆਂ Punjab ਦੇ ਨਾਲ ਲਗਾਤਾਰ ਜ਼ਿਆਦਤੀ ਕਰ ਰਹੀਆਂ, ਬੇਇਨਸਾਫੀ ਕਰ ਰਹੀਆਂ, ਚਾਹੇ ਉਹ ਕਾਂਗਰਸ ਹੋਵੇ, ਚਾਹੇ ਉਹ ਇੱਥੇ ਦੀ ਬਦਲਾਅ ਵਾਲੀ ਸਰਕਾਰ ਕੇਜਰੀਵਾਲ ਤੇ ਭਗਵੰਤ ਮਾਨ ਦੀ ਟੋਲੀ ਹੋਵੇ, ਉਹਨਾਂ ਤੋਂ ਬਚਾਉਣ ਦੀ ਲੋੜ ਆ। ਜਿਨ੍ਹਾਂ ਨੇ ਝੂਠ ਬੋਲਿਆ, ਸ਼ਰੇਆਮ ਤੋਲ ਤੋਲ ਕੇ ਝੂਠ ਬੋਲਿਆ, ਉਹ ਲੋਕਾਂ ਦਾ ਵਿਸ਼ਵਾਸ ਲੈ ਗਏ। ਅੱਜ ਆਪਾਂ ਵੇਖ ਰਹੇ ਹਾਂ ਨਸ਼ੇ ਦੀ ਕੀ ਪੋਜੀਸ਼ਨ ਆ। ਰੋਜ਼ਾਨਾ ਰੋਜ਼ਾਨਾ ਲੋਕ, ਬੱਚੇ Punjab ਦੇ ਨਸ਼ੇ 'ਚ ਮਾਰੇ ਜਾ ਰਹੇ ਆ, ਲੁੱਟਾਂ ਖੋਹਾਂ ਹੋ ਰਹੀਆਂ, ਕੋਈ ਵਰਗ ਸੁਰੱਖਿਅਤ ਨਹੀਂ ਹੈਗਾ ਇੱਥੇ Punjab 'ਚ। ਇਸ ਕਰਕੇ ਪੰਜਾਬ ਬਚਾਓ ਯਾਤਰਾ ਜਿਹੜੀ ਇਹ ਚੱਲ ਰਹੀ ਆ ਔਰ ਉਹਨੂੰ ਬਹੁਤ ਵੱਡਾ ਉਤਸ਼ਾਹ ਤੇ ਜੋਸ਼, ਹੁੰਗਾਰਾ ਮਿਲ ਰਿਹਾ।